ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗਿੱਦੜਬਾਹਾ ਤੋਂ ਚੱਲੇ ਹਾਂ Rishikesh, ਯਾਤਰਾ ਸ਼ੁਰੂ ਕਰਨ ਲੱਗੇ ਹਾਂ shri Hemkund sahib ਨੂੰ।
ਟਾਈਮ ਨਾਲ ਉੱਠ ਖੜਿਆ ਕਰੋ। ਸਹੀ ਹੈ। 5:42 ਦਾ ਟਾਈਮ ਹੈ ਟ੍ਰੇਨ ਦਾ। ਟਾਈਮ ਵੇਖ ਖੋਲ ਕੇ ਕਿੰਨਾ ਹੋ ਗਿਆ। ਮੈਨੂੰ ਐਂ ਲੱਗਦਾ ਤੈਨੂੰ ਪਤਾ ਹੀ 5:30 ਹੋਣਗੇ ਵੀ 5:30 ਵਜੇ ਪਹੁੰਚਣੀ ਹੈ ਟ੍ਰੇਨ ਤਾਂ ਨਾ। ਉਸ ਹਿਸਾਬ ਤਾਂ ਤੂੰ ਲੇਟ ਹੈ।
Rishikesh ਤੱਕ ਚੱਲੇ ਹਾਂ ਆਪਾਂ ਵਾਇਆ ਟ੍ਰੇਨ ਸ਼੍ਰੀ ਗੰਗਾ ਨਗਰ ਤੋਂ, ਜਿਹੜੀ ਹਰਿਦੁਆਰ ਨੂੰ ਸਵੇਰੇ 5:30 ਵਜੇ ਟ੍ਰੇਨ ਚੱਲਦੀ ਹੈ ਅਤੇ ਬਠਿੰਡਾ, ਪਟਿਆਲਾ, ਅੰਬਾਲਾ ਹੋ ਕੇ ਸਹਾਰਨਪੁਰ, ਇਹ ਜਿਹੜੀ ਸਾਈਡ ਹੋ ਕੇ ਜਿਹੜਾ Rishikesh ਤੱਕ ਸ਼ਾਇਦ ਮੇਰੇ ਹਿਸਾਬ ਨਾਲ ਪਹੁੰਚਦੀ ਹੈ, ਪਤਾ ਨਹੀਂ ਹਰਿਦੁਆਰ ਤੱਕ ਤਾਂ ਕਨਫਰਮ ਹੀ ਉੱਥੇ ਤੱਕ ਪਹੁੰਚਦੀ। ਆਪਾਂ ਪਹਿਲਾਂ ਹਰਿਦੁਆਰ ਤੱਕ ਜਾਵਾਂਗੇ, ਹਰਿਦੁਆਰ ਤੋਂ ਅੱਗੇ ਹਰ ਕੀ ਪੌੜੀ ਇਸ਼ਨਾਨ ਕਰਨ ਤੋਂ ਬਾਅਦ ਸ਼ਾਮ ਨੂੰ ਜਿਹੜਾ ਆਪਾਂ Rishikesh ਪਹੁੰਚਾਂਗੇ। ਪਟਿਆਲੇ ਪਹੁੰਚਣ ਵਾਲੇ ਹਾਂ। ਪਟਿਆਲੇ ਪਹੁੰਚ ਗਏ। ਪਟਿਆਲੇ ਆਹ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਤਾਂ ਪਟਿਆਲੇ ਇਹ ਮੰਦਰ ਹੈ, ਪਤਾ ਨਹੀਂ ਮੰਦਰ ਹੈ ਕਿ ਨਾਲ ਦਾ ਮੁੰਡਾ ਆਪਣੇ ਆਖੀ ਜਾਂਦਾ ਸੀ ਚਰਚ ਹੈ, ਮੰਦਰ ਹੀ ਹੈ ਸ਼ਾਇਦ ਮੈਨੂੰ ਲੱਗਦਾ ਕੋਈ ਇਹ। ਬਹੁਤ ਜ਼ਿਆਦਾ ਰਸ਼ ਆ ਬਈ ਟ੍ਰੇਨ 'ਚ। ਇੱਕ ਅੱਜ ਸ਼ਨੀਵਾਰ ਕਰਕੇ ਥੋੜ੍ਹਾ ਜਿਹਾ ਪਟਿਆਲੇ ਕਾਲੀ ਮਾਤਾ ਦੇ ਮੰਦਰ ਦੇ ਵਿੱਚ ਜਿਹੜਾ ਹੈਗਾ ਸੰਗਤਾਂ ਜਾਂਦੀਆਂ, ਉਹਦਾ ਕਰਕੇ ਬਹੁਤ ਥੋੜ੍ਹਾ ਜਿਹਾ ਜ਼ਿਆਦਾ ਰਸ਼ ਹੈ। ਵੈਸੇ ਹੁੰਦਾ ਤਾਂ ਵੈਸੇ ਵੀ ਹੈ, ਪਰ ਅੱਜ ਥੋੜ੍ਹਾ ਜਿਹਾ ਜ਼ਿਆਦਾ ਹੀ ਆ।
ਨਜ਼ਾਰਾ ਆ ਗਿਆ ਨਜ਼ਾਰਾ। ਲੈ ਵੀ ਹਰਿਦੁਆਰ ਆ ਗਿਆ।
ਇੱਧਰ ਵੀਡੀਓ ਬਣਾ, ਬਾਏ ਬਾਏ ਕਰਦੇ, ਬਾਏ ਬਾਏ। ਅਗਲੇ ਸ਼ਨੀਵਾਰ ਆਵਾਂਗੇ, ਚੰਗਾ, ਉੱਧਰ ਮਿਲਾਂਗੇ ਆਪਾਂ।
ਲੋ ਵੀ ਹਰਿਦੁਆਰ ਆ ਗਿਆ। ਸਮਾਨ ਚੱਕ ਲਈਏ, ਥੱਲੇ ਉਤਰ ਜਾਈਏ ਤੇ ਅੱਗੇ ਫਿਰ ਚੱਲਦੇ ਹਾਂ ਆਪਾਂ। ਕਿੱਥੇ ਜਾਣਾ?
ਇੱਥੋਂ ਅੱਗੇ ਚੱਲਾਂਗੇ ਹਰ ਕੀ ਪੌੜੀ।
ਹਰ ਕੀ ਪੌੜੀ ਹਰਿਦੁਆਰ, ਉੱਥੇ ਚੱਲ ਕੇ ਬਾਕੀ ਅੱਗੇ ਦਿਖਾਉਣਾ ਆਪਾਂ।
ਹਰ ਕੀ ਪੌੜੀ ਤੁਹਾਨੂੰ ਇਸ਼ਨਾਨ ਕਰਾ ਕੇ ਲੈ ਕੇ ਚੱਲਾਂਗੇ।
Platform number 4. Passengers are requested.
ਚਲੋ ਬਈ, ਚੱਲ ਵੀ ਮਣੀ। ਕਿੰਨੇ ਪੈਸੇ ਲੈਣੇ? 110, 110 ਚ ਕੀ ਰਿਕਸ਼ਾ ਕਰ ਲਿਆ ਵੀ ਹਰ ਕੀ ਪੌੜੀ ਜਾਣ ਵਾਸਤੇ। ਬੈਠਾ ਹੈ ਕਿਵੇਂ? ਇੰਨੇ ਜਣੇ ਬੈਠਿਆ ਨਹੀਂ ਜਾਣਾ। ਚਲੋ ਹਰ ਕੀ ਪੌੜੀ ਪਹੁੰਚ ਕੇ ਫਿਰ ਉੱਥੇ ਜਾ ਕੇ ਗੱਲ ਕਰਦੇ ਹਾਂ।
ਡਰ ਗਈ। ਡਰ ਗਈ ਹੈ। ਚੱਲ ਬਾਈ ਚੱਲ।
ਰੌਲਾ ਰੱਪਾ ਹੀ ਬਾਹਲਾ ਯਾਰ।
ਚੱਲ ਬਾਈ ਚੱਲ।
ਲਾ ਦੇ, ਲਾ ਦੇ, ਨਾਲ ਲਾ ਦੇ।
ਆਇਓ ਗਵਾਚ ਗਈ ਬੁੜੀ ਗੰਗਾ ਕਿਨਾਰੇ। ਚਲੋ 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 ਜੀ ਚਲੋ।
ਲੋ ਬਈ, ਹਰਿਦੁਆਰ ਆ ਗਏ, ਹਰ ਕੀ ਪੌੜੀ। ਧੁੱਪ ਬਹੁਤ ਜ਼ਿਆਦਾ ਆ ਯਾਰ, ਉੱਤੋਂ ਟ੍ਰੇਨ ਨੇ ਲੇਟ ਕਰਤਾ ਪੂਰੀ। ਮੇਰੇ ਹਿਸਾਬ ਨਾਲ ਘੰਟਾ ਡੇਢ ਘੰਟਾ ਦੇ ਲਗਭਗ ਜਿਹੜਾ ਟ੍ਰੇਨ ਲੇਟ ਸੀਗੀ ਅੱਜ, ਤੇ ਗਰਮੀ ਬਹੁਤ ਜ਼ਿਆਦਾ। ਵੈਸੇ ਯਾਰ ਸਾਡਾ ਨਾ ਅਚਾਨਕ ਪ੍ਰੋਗਰਾਮ ਬਣ ਗਿਆ ਆਉਣ ਦਾ, ਠੀਕ ਹੈ, ਅਚਾਨਚੱਕ ਸਾਨੂੰ ਤੁਰਨਾ ਪੈ ਗਿਆ, ਐਮਰਜੈਂਸੀ ਟਿਕਟਾਂ ਬੁੱਕ ਨਹੀਂ ਹੋਈਆਂ ਤਤਕਾਲ ਦੇ ਵਿੱਚ ਵੀ। ਬਾਕੀ ਜੇ ਤੁਸੀਂ ਟ੍ਰੇਨ 'ਤੇ ਆਉਣਾ ਤਾਂ ਟਿਕਟਾਂ ਉਹਦੇ ਹਿਸਾਬ ਨਾਲ ਪਹਿਲਾਂ ਪਲੈਨਿੰਗ ਕਰਕੇ ਟਿਕਟਾਂ ਉਹਦੇ ਹਿਸਾਬ ਨਾਲ ਬੁੱਕ ਕਰਵਾ ਕੇ ਆਓ, ਤਾਂ ਹੀ ਫਾਇਦਾ, ਤੇ ਨਹੀਂ ਜਨਰਲ ਡੱਬੇ ਦੇ ਵਿੱਚ ਤਾਂ ਬਹੁਤ ਖੱਜਲ ਖੁਆਰੀ ਹੁੰਦੀ ਹੈ।
ਭੁੱਖ ਬਹੁਤ ਲੱਗੀ ਆ, ਪਹਿਲਾਂ ਆਪਾਂ ਰੋਟੀ ਪਾਣੀ ਛਕੀਏ, ਉਹ ਤੋਂ ਬਾਅਦ ਚੱਲਦੇ ਹਾਂ ਹਰ ਕੀ ਪੌੜੀ, ਇਸ਼ਨਾਨ ਕਰਦੇ ਹਾਂ। ਪਿੱਛੇ ਪਹਾੜਾਂ 'ਚ ਤਾਂ ਹੋਣਾ ਹੀ ਆ ਪਾਣੀ, ਇੱਥੇ ਵੀ ਬਹੁਤ ਠੰਡਾ, ਬਹੁਤ ਜ਼ਿਆਦਾ।
ऐसे मत देख, इधर देख।
ਹਰਿਦੁਆਰ ਹਰ ਕੀ ਪੌੜੀ ਇਸ਼ਨਾਨ ਕਰਨ ਤੋਂ ਬਾਅਦ ਹੁਣ ਚੱਲੇ ਆ ਜੀ Rishikesh. ਹਰ ਕੀ ਪੌੜੀ ਤੋਂ ਸਾਹਮਣੇ ਇਹ ਬ੍ਰਿਜ ਜਿਹੜਾ ਹੈਗਾ ਸਾਹਮਣੇ ਦਿਖਾਈ ਦੇਊਗਾ। ਇਹ ਬ੍ਰਿਜ ਤੋਂ ਜਿਹੜਾ ਹੈਗਾ Rishikesh ਨੂੰ, ਇਹ ਸਾਰਾ ਜਿਹੜਾ ਬ੍ਰਿਜ ਵਾਲਾ ਰਸਤਾ ਇਹ Rishikesh ਨੂੰ ਜਾਂਦਾ। ਇਹ ਬ੍ਰਿਜ ਤੋਂ ਅੱਗੇ ਆਟੋ ਮਿਲ ਜਾਂਦੇ ਆ, 10-15 ਕਿਲੋਮੀਟਰ ਜਿਹੜਾ ਹੈਗਾ ਇੱਥੋਂ Rishikesh ਹੈ ਤੇ 50-60 ਰੁਪਈਏ ਦੇ ਵਿੱਚ ਆਟੋ ਮਿਲ ਜਾਂਦਾ ਪਰ ਪਰਸਨ ਨੂੰ। ਸਿੱਧਾ ਤੁਹਾਨੂੰ ਜਾ ਕੇ Rishikesh ਗੁਰਦੁਆਰੇ ਕੋਲੇ ਛੱਡ ਦੂਗਾ। ਆਟੋ ਲੈ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕੀ ਕਿਰਾਇਆ ਭਾੜਾ ਲੱਗਿਆ ਤੇ ਕੀ ਸਾਰਾ ਸਿਸਟਮ ਹੈ। ਇੱਥੋਂ ਜੇ ਤੁਸੀਂ ਕੈਬ ਕਰਨੀ ਚਾਹੋ, ਕੈਬ ਵੀ ਕਰ ਸਕਦੇ ਆ, ਬਾਕੀ ਜੇ ਆਟੋ ਲੈਣਾ ਤਾਂ ਆਟੋ ਵੀ ਮਿਲ ਜੂਗਾ।
ਆਟੋ ਦੀ ਸਪੀਡ ਚੈੱਕ ਕਰੋ, ਇੰਨੀ ਤੇਜ਼ ਤਾਂ ਟ੍ਰੇਨ ਨਹੀਂ ਆਈ ਸੀਗੀ ਗੰਗਾ ਨਗਰ ਵਾਲੀ, ਜਿੰਨੀ ਸਪੀਡ 'ਤੇ ਆਟੋ ਲਈ ਜਾਂਦਾ। ਹੌਲੀ ਤੋਰ ਭਰਾਵਾ, ਆਰਾਮ ਨਾਲ ਚੱਲ। ਹਾਂਜੀ, ਪਹੁੰਚ ਗਏ Rishikesh, ਐਂਟਰੀ ਕਰ ਲਈ Rishikesh ਦੇ ਵਿੱਚ। ਬਸ ਇੱਥੋਂ ਥੋੜ੍ਹੀ ਦੂਰ ਹੀ ਅੱਗੇ ਗੁਰਦੁਆਰਾ। ਇਹ ਹੈ ਜੀ ਗੁਰਦੁਆਰਾ ਸ਼੍ਰੀ Hemkund ਟਰਸਟ Rishikesh. ਸਭ ਤੋਂ ਪਹਿਲਾਂ ਸੰਗਤਾਂ Rishikesh ਪਹੁੰਚ ਕੇ ਇੱਥੇ ਠਹਿਰਦੀਆਂ ਅਤੇ ਇਹ ਤੋਂ ਬਾਅਦ ਜਿਹੜਾ ਹੈਗਾ ਸਵੇਰੇ ਮੋਰਨਿੰਗ ਇੱਥੋਂ ਗੋਬਿੰਦ ਘਾਟ ਨੂੰ ਚਾਲੇ ਪੈ ਜਾਂਦੇ ਆ। ਇੱਥੇ ਸੰਗਤਾਂ ਦੇ ਰਹਿਣ ਵਾਸਤੇ ਵਧੀਆ ਪ੍ਰਬੰਧ ਹੈ, ਜਿਹੜਾ ਕਮਰੇ ਵਗੈਰਾ ਵੀ ਮਿਲ ਜਾਂਦੇ ਆ, ਨਹੀਂ ਤਾਂ ਜੇ ਜ਼ਿਆਦਾ ਸੰਗਤ ਹੋਵੇ ਤਾਂ ਹਾਲ ਵਗੈਰਾ ਮਿਲ ਜਾਂਦੇ ਆ। ਇਹ ਹੈ ਜੀ ਲੰਗਰ ਹਾਲ। ਲੰਗਰ ਇੱਥੇ ਸਦਾ ਹੀ ਚੱਲਦਾ ਰਹਿੰਦਾ, ਸਵੇਰੇ, ਸ਼ਾਮ, ਰਾਤ ਨੂੰ ਜਦੋਂ ਵੀ ਤੁਸੀਂ ਸੰਗਤ ਇੱਥੇ ਪਹੁੰਚਦੀ ਹੈ ਤਾਂ ਲੰਗਰ ਛਕ ਸਕਦੀ ਹੈ। ਇਹ ਬਾਹਰ ਦੁਕਾਨਾਂ ਲੱਗੀਆਂ ਹੋਈਆਂ, ਝੰਡੇ ਵਗੈਰਾ, ਨਿਸ਼ਾਨ ਸਾਹਿਬ ਵਗੈਰਾ, ਮੋਟਰਸਾਈਕਲ 'ਤੇ ਲਾਉਣ ਨੂੰ ਜਾਂ ਵੈਸੇ, ਠੀਕ ਹੈ। ਹੋਰ ਵੀ ਛੋਟਾ ਮੋਟਾ ਸਮਾਨ ਜਿਹੜਾ ਹੈਗਾ, ਜਿਵੇਂ ਕੋਈ ਖੰਡੇ ਵਗੈਰਾ, ਇਹ ਚੀਜ਼ਾਂ ਹੋ ਗਈਆਂ, ਸਾਰਾ ਕੁਛ ਮਿਲ ਜਾਂਦਾ ਬਾਹਰੋਂ ਇੱਥੋਂ। ਕਾਫੀ ਦੁਕਾਨਾਂ ਇੱਕ ਦੇ ਨਾਲ ਜਿਹੜਾ ਬਾਹਰ ਟੂਰ ਟਰੈਵਲਰ ਵਾਲੇ ਆ, ਉਹਨਾਂ ਦੇ ਬਾਹਰ ਜਿਹੜੀਆਂ ਜੁੜੀਆਂ ਹੋਈਆਂ ਨਾਲ ਹੀ। ਪਹਿਲਾਂ ATM ਤੋਂ ਪੈਸੇ ਕਢਵਾ ਲਈਏ ਥੋੜ੍ਹੇ ਬਹੁਤ। ਵੈਸੇ ਤਾਂ ਗੂਗਲ ਪੇ, ਪੇਟੀਐਮ ਉੱਤੋਂ ਤੱਕ ਚੱਲਦਾ ਰਹਿੰਦਾ ਅਤੇ ਧਾਮ ਤੱਕ ਨਹੀਂ ਪਤਾ, ਪਰ ਘਾਟ ਤੱਕ ਚੱਲਦਾ ਰਹਿੰਦਾ, ਪਰ ਫਿਰ ਵੀ ਥੋੜ੍ਹਾ ਬਹੁਤ ਕੈਸ਼ ਕੋਲ ਰੱਖਿਆ ਹੋਵੇ ਤਾਂ ਚੰਗਾ ਹੁੰਦਾ।
ਲਓ ਵੀ ਤੁਹਾਨੂੰ ਚੀਜ਼ ਦਿਖਾਉਣੀ ਆ, ਵੇਖੋ, ਇਹ ਹੈ uttrakhand ਦਾ ਨਲਕਾ, ਮਸ਼ਹੂਰ ਨਲਕਾ। ਜੇ ਕਿਸੇ ਨੇ ਪਹਿਲਾਂ ਦੇਖਿਆ ਹੋਵੇ ਤਾਂ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ। ਅਤੇ ਮੈਂ ਤਾਂ ਪਹਿਲੀ ਵਾਰੀ ਦੇਖਿਆ। ਜਿਵੇਂ ਨਾ ਹਰੇਕ ਸਟੇਟ ਦੇ ਵਿੱਚ ਅਲੱਗ ਚੀਜ਼ ਹੁੰਦੀ ਹੈ, ਹੈ ਨਾ, ਉਵੇਂ ਦੇਖੋ ਵੀ ਆਪਣੇ ਕਿਵੇਂ ਦੇ ਨਲਕੇ ਹੁੰਦੇ ਆ, ਇੱਥੇ ਕਿਵੇਂ ਦੇ ਆ, ਵੱਖਰਾ ਹੀ ਡਿਜ਼ਾਇਨ ਹੈ ਦੇਗ ਦਾ ਬਣਿਆ। ਇੱਥੋਂ ਜਿਹੜਾ ਘਾਟ ਜਾਣ ਵਾਸਤੇ ਆਪਾਂ ਰੋਇਲ ਐਨਫੀਲਡ ਕਲਾਸਿਕ 350 ਬੁੱਕ ਕਰ ਲਿਆ। ਇਹ ਮੋਟਰਸਾਈਕਲ ਹੈ। ਆਪਣੇ ਨਾਲ ਦੇ ਆ ਜਿਹੜੇ, ਉਹਨਾਂ ਨੇ ਕੈਬ ਬੁੱਕ ਕਰ ਲਈ ਆ। ਜਿਹੜਾ ਚਾਰ ਜਣਿਆਂ ਨੇ, ਉਹ ਚਾਰ ਜਣੇ ਕੈਬ 'ਤੇ ਜਾਣਗੇ ਅਤੇ ਆਪਾਂ ਬਾਈਕ 'ਤੇ ਜਾਵਾਂਗੇ। ਵਧੀਆ ਜਿਹੜਾ ਹੈਗਾ ਰਸਤੇ ਨੂੰ ਇੰਜੋਏ ਕਰਦੇ। ਅਤੇ ਹੁਣ ਦੇਖਦੇ ਹਾਂ ਹੋਟਲ, ਰਿਹਾਇਸ਼ ਦਾ ਪ੍ਰਬੰਧ ਕਰਦੇ ਹਾਂ। ਗੁਰਦੁਆਰੇ ਦੇ ਵਿੱਚ ਕਮਰਾ ਨਹੀਂ ਮਿਲਿਆ ਆਪਾਂ ਨੂੰ, ਤਾਂ ਵਧੀਆ ਨੀਂਦ ਆ ਜਾਊਗੀ ਆਪਦਾ ਬਾਹਰ ਰੂਮ ਲੈ ਕੇ। ਇੱਥੇ ਗੁਰਦੁਆਰੇ ਦੇ ਕੋਲੇ ਵੀ ਹੋਟਲ ਹੈ, ਆਪਾਂ ਜਿੱਥੇ ਮਰਜ਼ੀ ਸੌਂ ਸਕਦੇ ਹਾਂ। ਤਾਂ ਸਵੇਰ ਦਾ ਸਫ਼ਰ ਜਿਹੜਾ ਹੈਗਾ ਵਧੀਆ ਟੱਪ ਜੂਗਾ ਰਾਤ ਨੂੰ ਸੌਂ ਕੇ ਰੈਸਟ ਕਰਕੇ। ਗੁਰਦੁਆਰੇ ਦੇ ਨੇੜੇ ਹੀ ਆਪਾਂ ਨੂੰ ਇਹ ਹੋਟਲ ਮਿਲ ਗਿਆ 1200 ਰੁਪਈਏ ਦੇ ਵਿੱਚ। ਬਾਕੀ ਅਗਲਾ vlog ਕੱਲ੍ਹ ਨੂੰ ਆਪਾਂ ਸਵੇਰੇ ਕੰਟੀਨਿਊ ਕਰਾਂਗੇ।